ਪ੍ਰਾਈਸ ਨੈਗੋਸ਼ੀਏਬਲ ਹੈ, ਲੋਨ ਇੱਥੇ ਜਿੰਨਾ ਮਰਜ਼ੀ ਖਿੱਚ ਕੇ ਕਰਾ ਲਿਓ ਬਾਈ।
ਲੈ ਵੀ ਮਿੱਤਰੋ, ਠੀਕ ਆ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਬਾਈ। ਔਰ ਉਹ ਚਾਹੇ ਤੁਸੀਂ 50,000 ਦੇ ਕੇ ਵੀ ਕਾਰ ਲੈ ਜਾਓ ਬਾਈ, ਹਨਾ?
ਬਿਲਕੁਲ ਬਿਲਕੁਲ ਸਰ ਜੀ, ਆਟੋਮੈਟਿਕ ਹੈ ਜੀ।
ਹਾਂਜੀ।
ਠੀਕ ਹੈ, ਓਨਰ ਫਸਟ ਹੈ ਜੀ।
ਓਕੇ।
ਡਿਮਾਂਡ ਕਰਦੇ ਆ ਜੀ ਇਹਦੀ 13,95,000, ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਲੈ ਵੀ ਕਾਰ ਚੈੱਕ ਕਰੋ, ਅੰਦਰੋਂ ਖੁੱਲੀ ਹੈ ਵੀਰੇ, ਇਹ ਕਾਰ ਦਿਖਾ ਦੀ।
ਖੁੱਲੀ ਹੈ ਜੀ।
ਤੇ ਬਾਕੀ ਚਾਲ ਚਲਾਵਾ ਤਾਂ ਓਕੇ ਆ ਬਾਈ, ਕੋਈ ਲਾਂਭਾ ਤਾਂ ਨਹੀਂ?
ਲਾਮੇ ਵਾਲਾ ਕੰਮ ਹੀ ਨਹੀਂ।
ਠੀਕ ਹੈ।
ਸਾਡੇ ਨਾਂ 'ਚ ਕ੍ਰਿਸਟਲ ਨਹੀਂ, ਸਾਡੇ ਕੰਮ 'ਚ ਕ੍ਰਿਸਟਲ ਹੈ।
ਇਹ ਜਮਰਾਜ ਹੈ ਇੱਕ ਤਰੀਕੇ ਦਾ ਬਾਈ, ਚੱਲਦਾ ਫਿਰਦਾ ਕਾਰ ਨਹੀਂ, ਇਹ ਜਮਰਾਜ ਕਹਿ ਸਕਦੇ ਆਪਾਂ ਇਹਨੂੰ ਬਾਈ। ਬਹੁਤ ਹੌਟ ਸੈਲਿੰਗ ਕਾਰ ਹੈ।
ਨੈਕਸਟ ਆਪਣੇ ਪ੍ਰਾਈਸ ਨੈਗੋਸ਼ੀਏਬਲ ਹੈ, ਗੱਡੀ 85,000 ਹੀ ਚੱਲੀ ਹੈ ਬਾਈ।
4 ਲੱਖ। ਲੈ ਵੀ 85,000 ਕਿਲੋਮੀਟਰ ਚੱਲੀ ਕਾਰ ਹੈ ਬਾਈ। ਮਿੱਤਰੋ, ਤੁਸੀਂ ਯਾਦ ਰੱਖੋਗੇ ਇੱਕ ਵਾਰ ਅਗਰ ਆਹ ਕਾਰ ਲੈ ਗਏ ਬਾਈ ਹਨਾ, ਤੁਸੀਂ ਗੁਣ ਗਾਓਗੇ ਬਾਈ, ਆ ਕੇ ਕਿਹਾ ਕਰੋਗੇ ਬਾਈ ਹਨਾ ਵੀ ਬਾਕੀ ਯਾਰ ਜੋ ਕਾਰ ਦਿੱਤੀ ਸੀਗੀ ਸਿਰਾ ਲੱਗ ਗਿਆ ਬਾਈ ਹਨਾ। ਠੀਕ ਹੈ ਵੀਰੇ।
ਜੇ ਕੋਈ ਪੀਸ ਪੇਂਟ ਵੀ ਆਊਗਾ ਬਾਈ ਜੀ, ਦੱਸ ਕੇ ਦਵਾਂਗੇ ਵੀ ਆਹ ਪੀਸ ਪੇਂਟ ਹੈ ਵੀਰੇ।
ਠੀਕ ਹੈ ਵੀਰੇ। ਹਾਂਜੀ,
ਠੀਕ ਹੈ, ਸਕ੍ਰੈਚ ਪੇਂਟ ਹੋਊਗਾ, ਜਿਹੜੇ ਐਕਸੀਡੈਂਟ ਦੀ ਕਾਰ ਅਸੀਂ ਖੁਦ ਨਹੀਂ ਲੈਂਦੇ ਵੀਰੇ।
ਠੀਕ।
ਫਰੰਟ ਸਾਰੇ ਸੀਲਡ ਮਿਲਣਗੇ।
ਲੈ ਵੀ ਪੰਜਾਬੀਓ, ਐਂਡ ਤੱਕ ਬਣੇ ਰਹੋ ਮੇਰਾ ਭਰਾ। ਹੁਣ ਜਿਹੜੇ ਭਰਾ ਨੇ ਪੰਜਾਬ ਚੰਡੀਗੜ੍ਹ ਨੰਬਰ ਦੀਆਂ ਕਾਰਾਂ ਲੈਣੀਆਂ ਨੇ ਤਾਂ ਤੁਹਾਡੇ ਵਾਸਤੇ ਇਹ ਵੀਡੀਓ ਹੈਗੀ ਬਾਈ ਹਨਾ। ਐਂਡ ਤੱਕ ਬਣੇ ਰਹੋ ਤੇ ਚੰਗੀਆਂ ਕਾਰਾਂ ਮਿਲਣਗੀਆਂ, ਕਾਗਜ਼ ਪੱਤਰਾਂ ਦੀ ਪੂਰੀਆਂ ਮਿਲਣਗੀਆਂ ਤੇ ਨਾਨ ਐਕਸੀਡੈਂਟਲ ਕਾਰਾਂ ਮਿਲਣਗੀਆਂ ਵੀ ਤੁਹਾਨੂੰ, ਠੀਕ ਆ। ਇਹ ਆਪਾਂ ਵੀ ਪੇਜ ਤੇ ਬਈ ਇਹ ਅਸੂਲ ਹੈ ਮੰਨ ਕੇ ਚੱਲੋ। ਤੇ ਐਂਡ ਤੱਕ ਬਣੇ ਰਹੋ ਮੇਰਾ ਭਰਾ। ਅੱਜ ਆਪਾਂ ਖੜ੍ਹੇ ਕ੍ਰਿਸਟਲ ਕਾਰਸ ਦੇ ਉੱਤੇ ਖਰੜ ਦੇ ਵਿੱਚ ਬਈ, ਤੇ ਆਪਾਂ ਗੱਲ ਕਰੀਏ ਬਈ ਹਨਾ, ਬਾਈ ਪ੍ਰਭ ਆਪਣੇ ਨਾਲ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਿਹੜੇ ਕਿਹੜੇ ਕਾਰਾਂ ਹੋਣਗੀਆਂ, ਠੀਕ ਆ, ਉਹ ਸਾਰਾ ਕੁਝ ਦੱਸਾਂਗੇ ਵੀਡੀਓ ਦੇ ਐਂਡ ਤੱਕ ਬਾਈ। ਸਤਿ ਸ਼੍ਰੀ ਅਕਾਲ ਵੀਰੇ। ਇਹ ਪਾਰਟ ਵੀਰੇ ਦੂਜਾ ਹਨਾ, ਆਪਾਂ ਪਹਿਲਾਂ ਕਾਰਾਂ ਦਿਖਾਈਆਂ ਸੀਗੀਆਂ ਤੇ ਅੱਜ ਦੇ ਇਸ ਬਲੌਗ 'ਚ ਵੀਰੇ ਕਿਹੜੇ ਕਿਹੜੇ ਕਾਰਾਂ ਰਹਿਣਗੀਆਂ?
ਭਾਜੀ ਆਪਣੇ ਕੋ ਮਿਕਸ ਸੈਗਮੈਂਟ ਆ ਸਾਰਾ ਹੀ, A to Z segment ਮਿਲੇਗਾ ਬਾਈ ਜੀ।
ਹਾਂਜੀ ਹਾਂਜੀ,
ਆਪਣੇ ਕੋਲ 2 ਲੱਖ ਦੀ ਰਨਿੰਗ ਤੋਂ ਕਾਰ ਸਟਾਰਟ ਵੇਲੇ 14-15 ਲੱਖ ਤੱਕ ਕਾਰਾਂ ਖੜੀਆਂ ਹੈਗੀਆਂ ਬਾਈ।
ਠੀਕ ਹੈ, ਮਤਲਬ ਵੀ ਸਾਰੇ ਬੰਦਿਆਂ ਦਾ ਧਿਆਨ ਰੱਖਿਆ ਗਿਆ।
ਬਿਲਕੁਲ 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 ਭਾਜੀ।
ਠੀਕ ਹੈ ਵੀਰੇ। ਲੈ ਵੀ ਬਾਈ ਹਨਾ, ਖਰੜ ਦੇ ਵਿੱਚ ਆ ਜਾਓ। ਰੋਡ ਕਿਹੜਾ ਆ ਗਿਆ ਆਪਣਾ ਇਹ?
ਵੀਰੇ ਇਹ ਆਪਾਂ ਜਦੋਂ ਆਪਾਂ ਚੰਡੀਗੜ੍ਹ ਨੂੰ ਜਾਂਦੇ ਹਾਂ, ਖਰੜ ਤੋਂ ਚੰਡੀਗੜ੍ਹ ਨੂੰ ਫਲਾਈਓਵਰ ਦੇ ਨੀਚੇ ਹੈ ਜੀ ਬੱਸ ਸਟੈਂਡ, ਖਰੜ ਬੱਸ ਸਟੈਂਡ ਤੋਂ ਵਾਕਿੰਗ ਡਿਸਟੈਂਸ ਤੇ 5 ਮਿੰਟ ਦਾ ਰਸਤਾ ਜੀ।
ਠੀਕ ਹੈ ਵੀਰੇ। ਤੇ ਪਹਿਲੀ ਕਾਰ ਬਈ ਹਨਾ ਵਰਨਾ, ਮੋਸਟ ਡਿਮਾਂਡਿੰਗ ਕਾਰ ਰਹਿੰਦੀ ਹੈਗੀ ਬਈ ਹਨਾ, ਕਿਉਂਕਿ ਘੱਟ ਬਜਟ ਦੇ ਵਿੱਚ ਇੱਕ ਪ੍ਰੀਮੀਅਮ ਜਿਹਾ ਫੀਲ ਆ ਜਾਂਦਾ ਇਹਦੇ ਵਿੱਚ ਬਈ।
ਹਾਂਜੀ
ਹਾਂ
ਵਰਨਾ ਜੀ 2014 ਮਾਡਲ ਹੈ ਜੀ, ਲੁਧਿਆਣਾ ਨੰਬਰ ਹੈ, ਓਨਰ ਫਸਟ ਹੈ, ਪੁਸ਼ ਬਟਨ ਸਟਾਰਟ ਹੈ, 6 ਏਅਰ ਬੈਗ ਹੈ ਬਾਈ।
ਹਾਂ, ਹਾਂਜੀ ਬਾਈ।
ਡਿਮਾਂਡ ਕਰਦੇ ਦੀ 5,60,000, ਪ੍ਰਾਈਸ ਨੈਗੋਸ਼ੀਏਬਲ ਹੈ, ਮਾੜਾ ਮੋਟਾ ਔਨ ਟੇਬਲ ਤੁਹਾਡਾ। 60,000 ਪ੍ਰੋਜੈਕਟਰ ਲਾਈਟਾਂ ਵਿੱਚ ਹੈ ਵੀਰੇ, ਇਹਦੇ ਵਿੱਚ ਦੋ ਮਾਡਲ ਆਏ 14 ਦੇ ਵਿੱਚ।
5,60,000 ਰੁਪਏ ਦੀ ਵਰਨਾ ਬਾਈ। ਅਗਲੀ ਟਿਓਸ ਆ ਗਈ ਬਈ ਆਪਣੇ ਲਵੇ, ਇਹ ਵੀਰੇ ਮਾਡਲ?
ਵੀਰੇ ਮਾਡਲ ਹੈਗਾ 2014, ਠੀਕ ਹੈ ਜੀ, HR number ਦੇ ਨਾਲ ਹੈ ਵੀਰੇ, 4,55,000 ਡਿਮਾਂਡ ਹੈ, ਪ੍ਰਾਈਸ ਨੈਗੋਸ਼ੀਏਬਲ ਹੈ।
ਹਾਂਜੀ, ਠੀਕ ਹੈ। ਲੋ ਜੀ, 14 ਮਾਡਲ ਤੇ 4,55,000। ਇੱਕ ਆ ਪਿੱਛੇ ਆ ਕਾਰ ਖੜੀ ਆ ਬਾਈ ਆਪਣੇ ਲਵੇ, ਆ ਦਿਖਾ ਦਈਏ। ਆ ਇੱਕ ਗੱਲ ਹੋਰ ਕਰਾਂ ਬਾਈ ਹਨਾ, ਉਰੇ ਮੋਹਾਲੀ ਚੰਡੀਗੜ੍ਹ ਚ ਹਿਮਾਚਲ ਵਾਲੇ ਬੰਦੇ ਬਹੁਤ ਆਉਂਦੇ ਨੇ ਬਾਈ ਹਨਾ, ਤੇ ਉਹਨਾਂ ਵਾਸਤੇ ਵੀ ਇੱਕ ਕਾਰ ਹੈਗੀ ਆ, ਹਿਮਾਚਲ ਨੰਬਰ ਦੀ ਕਾਰ ਹੈ, ਈਓਨ
ਹਾਂਜੀ ਭਾਜੀ, ਇਓਨ ਹੈ, 2018 ਮਾਡਲ ਹੈ ਵੀਰੇ, ਬਹੁਤ ਨਵੀਂ ਕਾਰ ਹੈ, ਕੱਲੀ ਗੱਡੀ 50,000 ਚੱਲੀ ਹੈ ਸਿਰਫ ਇਹ।
18। ਠੀਕ ਹੈ,
ਠੀਕ ਹੈ ਜੀ, ਆਪਾਂ ਇਹਦੀ ਡਿਮਾਂਡ ਕਰਦੇ ਹਾਂ 2,55,000, ਪ੍ਰਾਈਸ ਨੈਗੋਸ਼ੀਏਬਲ ਹੈ।
ਓਕੇ। ਲੈ ਵੀ ਮਿੱਤਰੋ, 2 ਲੱਖ,
ਹਾਂਜੀ, ਛੋਟੇ ਬਜਟ ਦੀ ਗੱਡੀ ਹੈ, ਉੱਚਾ ਮਾਡਲ ਹੈ।
2,55,000 ਚ 2018 ਮਾਡਲ ਈਓਨ ਕਾਰ ਆ ਬਾਈ, ਪੈਟਰੋਲ ਦੀ ਬਾਈ, ਹਨਾ। ਤੇ ਅਗਲੀ
ਇੱਕ ਅਗਲੀ ਆਪਾਂ ਦਿੰਨੇ ਹਾਂ ਬਹੁਤ ਵਧੀਆ ਕਾਰ ਹੈ ਘੱਟ ਬਜਟ ਦੇ ਵਿੱਚ।
ਬਲੇਨੋ, ਇਹ ਮਾਡਲ?
ਹਾਂਜੀ, ਮਾਡਲ 2018 ਵੀਰੇ।
ਅੱਛਾ,
ਠੀਕ ਹੈ ਜੀ, ਪੁਸ਼ ਬਟਨ ਸਟਾਰਟ ਆ, ਟੌਪ ਐਂਡ ਮਾਡਲ ਹੈ, ਜਿਹਦੇ ਸ਼ੀਸ਼ੇ ਕੰਪਨੀ ਵੱਲੋਂ ਗ੍ਰੀਨ ਜੇ ਆਉਂਦੇ ਆ।
ਹਾਂ, ਟਿੰਟਡ ਗਲਾਸ ਹੈ।
ਟੌਪ ਐਂਡ ਮਾਡਲ, ਹਾਂਜੀ।
ਠੀਕ ਹੈ,
ਠੀਕ ਹੈ ਜੀ, ਇਹ ਡਿਮਾਂਡ ਕਰਦੇ ਆ ਇਹਦੀ 5,35,000, ਪ੍ਰਾਈਸ ਨੈਗੋਸ਼ੀਏਬਲ ਹੈ।
ਠੀਕ ਹੈ। ਲੈ ਵੀ ਮਿੱਤਰੋ, ਇਹੋ ਜਿਹੇ ਰੇਟ ਬਈ ਤੁਹਾਨੂੰ ਨਹੀਂ ਮਿਲ ਸਕਦੇ, ਠੀਕ ਹੈ। ਤੇ ਅਗਲੀ ਆ ਗਈ ਬਈ ਆਪਣੇ ਲਵੇ PB01 ਦੀ ਅਗੇਨ।
2020 ਮਾਡਲ ਹੈ ਜੀ PB01 ਦੇ ਵਿੱਚ।
ਹਾਂਜੀ,
ਠੀਕ ਹੈ ਜੀ, CNG petrol ਹੈ ਕਾਰ।
ਠੀਕ ਹੈ।
ਡਿਮਾਂਡ ਕਰਦੇ ਆ ਇਹਦੀ ਵੀਰੇ 6,65,000, ਪ੍ਰਾਈਸ ਨੈਗੋਸ਼ੀਏਬਲ ਹੈ। ਲੋਨ ਇੱਥੇ ਜਿੰਨਾ ਮਰਜ਼ੀ ਖਿੱਚ ਕੇ ਕਰਾ ਲਿਓ ਬਾਈ।
ਲੈ ਵੀ ਮਿੱਤਰੋ, ਠੀਕ ਹੈ, ਤੁਹਾਡਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਬਾਈ, ਉਰੋਂ ਚਾਹੇ ਤੁਸੀਂ 50,000 ਦੇ ਕੇ ਵੀ ਕਾਰ ਲੈ ਜਾਓ ਬਾਈ, ਹਨਾ।
ਬਿਲਕੁਲ ਬਿਲਕੁਲ ਸਰ।
ਤੇ ਅਗਲੀ ਤੁਹਾਨੂੰ ਉਹ ਕਾਰ ਦੇਣ ਜਾ ਰਿਹਾ ਬਾਈ ਜਿਹੜੀ ਮਾਰਕੀਟ 'ਚ ਬਹੁਤ ਘੱਟ ਮਿਲਦੀ ਆ, ਜੇ ਮਿਲ ਜੇ ਬਾਈ ਤਾਂ ਨਜ਼ਾਰਾ ਆ ਜਾਂਦਾ। ਇਨੋਵਾ ਕਾਰ ਹੈਗੀ, ਕ੍ਰਿਸਟਾ ਮਾਡਲ।
ਕ੍ਰਿਸਟਾ 2016 ਮਾਡਲ ਹੈ ਜੀ, ਆਟੋਮੈਟਿਕ ਹੈ ਜੀ।
ਹਾਂਜੀ, ਓਕੇ
ਠੀਕ ਹੈ, ਓਨਰ ਫਸਟ ਹੈ ਜੀ। ਡਿਮਾਂਡ ਕਰਦੇ ਆ ਜੀ ਇਹਦੀ 13,95,000, ਪ੍ਰਾਈਸ ਨੈਗੋਸ਼ੀਏਬਲ ਹੈ ਜੀ।
ਓਕੇ। ਲੈ ਵੀ ਕਾਰ ਚੈੱਕ ਕਰੋ, ਅੰਦਰੋਂ ਖੁੱਲੀ ਹੈ ਵੀਰੇ ਇਹ ਕਾਰ, ਦਿਖਾ ਦੀ।
ਖੋਲੀ ਹੈ ਜੀ ਕਾਰ,
ਲੈ ਵੀ ਆਟੋਮੈਟਿਕ ਕਾਰ ਹੈ ਬਾਈ, ਹਨਾ। ਇੱਕ ਵਾਰ ਬਾਈ ਨੇ ਕਹਿਣਾ ਖੋਲ ਦੇ, ਕਿਉਂਕਿ ਬਾਈ ਵੱਡੀ ਕਾਰ ਹੈ।
ਖੋਲਿਓ ਵੀਰੇ,
ਲੈ ਵੀ ਦੇਖੋ ਬਾਈ, ਅੰਦਰੋਂ ਕਾਰ ਚੈੱਕ ਕਰੋ, ਅੰਦਰੋਂ ਕਾਰ ਬਹੁਤ ਸੋਹਣੀ ਹੈ ਬਾਈ, ਹਨਾ, ਤੇ ਨਜ਼ਾਰੇਦਾਰ ਕਾਰ ਆ ਬਾਈ। ਤੇ ਬਾਕੀ ਚਾਲ ਚਲਾਵਾ ਤਾਂ ਓਕੇ ਆ ਬਾਈ, ਕੋਈ ਲਾਂਭਾ ਤਾਂ ਨਹੀਂ?
ਲਾਮੇ ਵਾਲਾ ਕੰਮ ਹੀ ਨਹੀਂ।
ਠੀਕ ਹੈ।
ਸਾਡੇ ਨਾਂ 'ਚ ਕ੍ਰਿਸਟਲ ਨਹੀਂ, ਸਾਡੇ ਕੰਮ 'ਚ ਕ੍ਰਿਸਟਲ ਹੈ।
ਆ ਲੈ ਵੀ ਮਿੱਤਰੋ, ਗੱਲ ਸਹੀ ਆ, ਬਿਲਕੁਲ ਠੀਕ ਹੈ। ਤੇ ਅਗਲੀ ਆ ਗਈ ਤੁਹਾਨੂੰ ਬਈ ਆਪਾਂ, ਮੈਂ ਪਹਿਲਾਂ ਵੀ ਕਿਹਾ ਸੀ ਬਈ ਇਹ ਜਮਰਾਜ ਆ ਇੱਕ ਤਰੀਕੇ ਦਾ ਬਈ, ਚੱਲਦਾ ਫਿਰਦਾ ਕਾਰ ਨਹੀਂ, ਇਹ ਜਮਰਾਜ ਕਹਿ ਸਕਦੇ ਆਪਾਂ ਇਹਨੂੰ ਬਈ। ਬਹੁਤ ਹੌਟ ਸੈਲਿੰਗ ਕਾਰ ਹੈ ਇਹ।
ਨੈਕਸਟ ਆਪਣੇ ਹਾਂਜੀ, ਨੈਕਸਟ ਆਪਣੇ ਕੋਲ ਹੈ ਜੀ ਸਕੋਰਪੀਓ 2014 ਮਾਡਲ ਹੈ ਜੀ, ਪੰਜਾਬ ਨੰਬਰ ਦੇ ਨਾਲ ਹੈ, S10।
ਹਾਂਜੀ, ਠੀਕ ਹੈ,
ਡਿਮਾਂਡ ਕਰਦੇ ਆ ਇਹਦੀ 9.25 ਲੱਖ ਦੀ ਬਾਈ ਜੀ।
ਠੀਕ ਹੈ,
ਲੋਨ ਇੱਥੇ 6.5 ਦਾ ਹੋ ਜਾਊਗਾ ਬਾਈ।
ਠੀਕ ਹੈ ਬਈ, ਓਕੇ।
ਠੀਕ ਹੈ, ਪ੍ਰਾਈਸ ਨੈਗੋਸ਼ੀਏਬਲ ਇਹਦੇ ਵਿੱਚ।
ਅਗਲੀ XUV ਵੀਰੇ ਮਾਡਲ?
2015 W10 sunroof ਦੇ ਵਿੱਚ ਹੈ ਵੀਰੇ, ਸੈਕੰਡ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ ਬਾਈ।
ਹਾਂਜੀ, ਠੀਕ ਹੈ ਵੀਰੇ।
7,85,000 ਡਿਮਾਂਡ ਹੈ ਜੀ, ਪ੍ਰਾਈਸ ਨੈਗੋਸ਼ੀਏਬਲ ਹੈ ਜੀ।
785, ਓਕੇ, 7,85,000 ਬਈ, 68 68 ਨੰਬਰ ਬਈ ਇਹ ਮਾਡਲ।
ਹਾਂਜੀ, ਮਾਡਲ 2016, ਰਜਿਸਟਰ 17, ਲਾਈਟਰ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ ਵੀਰੇ।
ਬਹੁਤ ਹੀ ਘੱਟ ਚੱਲੀ ਦੇ ਵਿੱਚ ਕਰੇਟਾ ਵੀਰੇ, ਸਾਰੀ ਜੈਨੂਇਨ ਗੱਡੀ ਹੈ ਜੀ।
ਹੂੰ ਹੂੰ ਹੂੰ
ਠੀਕ ਹੈ ਜੀ, ਡਿਮਾਂਡ ਕਰਦੇ ਜੀ 8.25 ਲੱਖ ਬਾਈ, ਪ੍ਰਾਈਸ ਨੈਗੋਸ਼ੀਏਬਲ ਹੈ।
ਓਕੇ। ਲੈ ਬਈ ਆਹ ਆ ਗਈ ਵੀਰੇ ਅਗਲੀ ਅਗੇਨ
ਕਰੇਟਾ 2018 ਮਾਡਲ, ਸ਼ੇਪ ਨਵੀਂ ਬੰਪਰ ਦੇ ਵਿੱਚ।
ਨਵੇਂ ਬੰਪਰਾਂ 'ਚ। ਠੀਕ ਹੈ,
ਠੀਕ ਹੈ ਜੀ, ਆਟੋਮੈਟਿਕ ਸਨਰੂਫ ਦੇ ਵਿੱਚ, ਪੁਸ਼ ਬਟਨ ਸਟਾਰਟ ਹੈ, ਟੌਪ ਐਂਡ ਮਾਡਲ ਹੈ।
ਹਾਂ ਹਾਂ ਹਾਂ,
ਕੋਈ 80,000 ਗੱਡੀ ਚੱਲੀ ਹੋਈ ਆ ਵੀਰੇ।
ਠੀਕ ਹੈ ਵੀਰੇ।
ਠੀਕ ਹੈ ਜੀ, ਪ੍ਰਾਈਸ ਇਹਦਾ 10,25,000 ਹੈ ਜੀ, ਪ੍ਰਾਈਸ ਨੈਗੋਸ਼ੀਏਬਲ ਹੈ।
ਲੈ ਵੀ ਸਨਰੂਫ ਵਾਲਾ ਮਾਡਲ ਹੈ ਬਈ ਕਾਰ ਦਾ। ਅਗਲੀ ਤੁਹਾਨੂੰ ਇਨੋਵਾ ਚੰਡੀਗੜ੍ਹ ਦੀ ਬਈ ਇਹ।
ਹਾਂਜੀ, ਓਨਰ ਫਸਟ ਹੈ। ਚੰਡੀਗੜ੍ਹ ਨੰਬਰ 'ਚ ਇਨੋਵਾ ਜੀ, 12 ਮਾਡਲ ਹੈ, 20 ਮਾਡਲ ਹੈ ਜੀ।
ਹੂੰ ਹੂੰ ਹੂੰ
ਠੀਕ ਹੈ ਜੀ, ਓਨਰ ਸੈਕੰਡ ਹੈ ਬਾਈ।
ਹਾਂਜੀ,
5,25,000 ਡਿਮਾਂਡ ਹੈ, ਪ੍ਰਾਈਸ ਨੈਗੋਸ਼ੀਏਬਲ ਹੈ।
ਲੈ ਬਈ, ਤੇ ਅਗਲੀ ਬਈ ਲਾਸਟ ਕਾਰ ਤੁਹਾਨੂੰ ਜਿਹੜੀ ਆਪਾਂ ਦੇਣ ਜਾ ਰਹੇ, ਲਾਸਟ ਹੈ ਵੀਰੇ?
ਇੱਕ ਹੋਰ ਡਸਟਰ, ਹਾਂਜੀ,
ਦੋ ਨੇ, ਠੀਕ ਆ। ਇਹ ਸੈਕਿੰਡ ਲਾਸਟ ਹੈ ਬਈ। ਇਹ ਵੀਰੇ XUV।
XUV 2013 model ਹੈ ਬਾਈ, ਠੀਕ ਹੈ, ਸੈਕੰਡ ਓਨਰ ਹੈ, ਚੰਡੀਗੜ੍ਹ ਦੇ ਨੰਬਰ ਦੇ ਵਿੱਚ, ਬਹੁਤ ਹੀ ਵਧੀਆ ਕਾਰ ਹੈ ਬਾਈ ਇਹ।
ਹਾਂਜੀ, ਹੂੰ ਹੂੰ ਠੀਕ ਹੈ।
4,55,000 ਡਿਮਾਂਡ ਹੈ ਜੀ, ਪ੍ਰਾਈਸ ਨੈਗੋਸ਼ੀਏਬਲ ਹੈ।
4,55,000।
ਗੱਡੀ 85,000 ਹੀ ਚੱਲੀ ਹੈ ਬਾਈ।
ਲੈ ਵੀ 85,000 ਕਿਲੋਮੀਟਰ ਚੱਲੀ ਕਾਰ ਆ ਬਈ ਮਿੱਤਰੋ, ਤੁਸੀਂ ਯਾਦ ਰੱਖੋਗੇ ਇੱਕ ਵਾਰ ਅਗਰ ਆਹ ਕਾਰ ਲੈ ਗਏ ਬਈ ਹਨਾ, ਤੁਸੀਂ ਗੁਣ ਗਾਓਗੇ ਬਈ, ਆ ਕੇ ਕਿਹਾ ਕਰੋਗੇ ਬਈ ਹਨਾ ਵੀ ਬਾਕੀ ਯਾਰ ਜੋ ਕਾਰ ਦਿੱਤੀ ਸੀਗੀ ਸਿਰਾ ਲੱਗ ਗਿਆ ਬਈ ਹਨਾ। ਆਹ ਵਾਲੀ ਕਾਰ XUV, ਬਾਕੀ ਐਵਰੇਜ ਪੱਕੂ ਗੱਲ ਕਰੀ, ਐਵਰੇਜ ਵਧੀਆ ਰਹਿੰਦੀ ਹੈ ਕਾਰ ਦੀ ਇਹਦੀ। ਆਹ ਲਾਸਟ ਕਾਰ ਆ ਗਈ ਆਪਣੇ ਲਈ ਬਈ ਡਸਟਰ। ਇਹ ਵੀਰੇ ਮਾਡਲ?
ਡਸਟਰ 2017 ਮਾਡਲ ਆ ਬਾਈ, ਪੰਜਾਬ ਨੰਬਰ ਦੇ ਵਿੱਚ, ਸੈਕੰਡ ਓਨਰ ਆ, 85 ਹੈ ਜੀ ਇਹ, 85 ਹੈ ਜੀ।
ਹਾਂਜੀ, ਠੀਕ ਹੈ, 85 BHP।
ਅਲਾਏ ਟਾਇਰ ਲੱਗੇ ਹੋਏ ਆ, ਟਾਇਰ ਦੇਖ ਲਓ ਨਵੇਂ ਆ ਜੀ, ਬੂਰਾ ਵੀ ਨਹੀਂ ਉਤਰੀਆਂ ਜੀ ਕਾਰ ਦੇ, ਠੀਕ ਹੈ ਜੀ।
ਠੀਕ ਹੈ ਵੀਰੇ। ਰੇਟ?
ਤੇ ਗੱਡੀ ਚੱਲੀ ਵੀ ਸਾਰੀ ਕੋਈ 75-80 ਦੇ ਵਿੱਚ ਵਿੱਚ ਚੱਲੀ ਹੋਈ ਹੈ।
ਹਾਂਜੀ,
ਰੇਟ ਵੀਰੇ ਦੇ 5,15,000 ਹੈ ਜੀ, ਪ੍ਰਾਈਸ ਨੈਗੋਸ਼ੀਏਬਲ ਹੈ।
ਠੀਕ ਹੈ, ਓਕੇ। ਲੈ ਵੀ ਮਿੱਤਰੋ, ਠੀਕ ਆ, ਇਹ ਸੀਗੇ ਅੱਜ ਦੀਆਂ ਕਾਰਾਂ। ਕਿਸੇ ਭਰਾ ਨੇ ਕੋਈ ਕਾਰ ਲੈਣੀ ਹੋਵੇ ਤਾਂ ਤੁਸੀਂ ਆ ਜਿਓ, ਬਿਨਾਂ ਦਿੱਕਤ ਤੋਂ ਬਿਨਾਂ ਝਿਜਕ ਤੋਂ ਆਓ, ਕੋਈ ਦਿੱਕਤ ਨਹੀਂ ਬਾਈ ਹਨਾ।
ਬਾਕੀ ਵੀਰੇ, ਬਾਕੀ ਆਪਣਾ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ ਇੱਥੇ।
ਹਾਂ
ਕੋਈ ਵੀ ਬੰਦਾ ਜਿਹਦਾ ਸਿਬਲ ਓਕੇ ਆ, ਕੋਈ 70,000 ਵੀ ਲੈ ਕੇ ਆ ਜਾਏ ਸਾਡੇ ਕੋਲ, ਅਸੀਂ ਫਿਰ ਵੀ ਗੱਡੀ ਦੇਵਾਂਗੇ।
ਹਾਂ, ਲੈ ਠੀਕ ਹੈ ਬਾਈ, ਆਓ ਤੇ ਕਾਰਾਂ ਲਓ, ਕੋਈ ਦਿੱਕਤ ਨਹੀਂ ਬਾਈ। ਬਾਈ ਹੋਰਾਂ ਦਾ ਸੁਭਾਅ ਵਧੀਆ, ਕਾਰਾਂ ਚੰਗੀਆਂ ਮਿਲਣਗੀਆਂ ਹਨਾ ਬਾਈ। ਬਹੁਤ ਲੋਕਾਂ ਨੂੰ ਭਰੋਸਾ ਘੱਟ ਹੁੰਦਾ ਬਈ ਹਨਾ, ਕਈਆਂ ਨੂੰ ਵੀ ਯਾਰ ਕੋਈ ਦਿੱਕਤ ਨਾ ਆ ਜੇ, ਕੋਈ ਦਿੱਕਤ ਨਹੀਂ ਬਈ ਹਨਾ।
ਬਿਲਕੁਲ ਬਿਲਕੁਲ ਸਰ।
ਆਪਣਾ ਪੇਜ ਹੈਗਾ, ਮੰਨ ਕੇ ਚਲੋ 3-4 ਸਾਲ ਤੋਂ ਤੁਹਾਨੂੰ ਚੰਗੀਆਂ ਕਾਰਾਂ ਦਿਖਾ ਰਿਹਾ ਬਈ ਹਨਾ, ਕੋਈ ਦਿੱਕਤ ਨਹੀਂ ਆਉਂਦੀ, ਆਓ ਤੇ ਕਾਰ ਲੈ ਕੇ ਜਾਓ ਬਈ।
ਭਾਜੀ ਲੱਗੀ ਵੱਜੀ ਦੀ ਗਾਰੰਟੀ ਸਾਡੀ ਫੁੱਲ ਹੁੰਦੀ ਹੈ।
ਠੀਕ ਹੈ ਵੀਰੇ,
ਜੇ ਕੋਈ ਪੀਸ ਪੇਂਟ ਵੀ ਆਊਗਾ ਬਾਈ ਜੀ, ਦੱਸ ਕੇ ਦਵਾਂਗੇ ਵੀ ਆਹ ਪੀਸ ਪੇਂਟ ਹੈ ਵੀਰੇ, ਠੀਕ ਹੈ।
ਠੀਕ ਹੈ ਬਾਈ, ਹਾਂਜੀ
ਸਕ੍ਰੈਚ ਪੇਂਟ ਹੋਊਗਾ, ਜਿਹੜੇ ਐਕਸੀਡੈਂਟ ਦੀ ਕਾਰ ਅਸੀਂ ਖੁਦ ਨਹੀਂ ਲੈਂਦੇ ਵੀਰੇ।
ਠੀਕ ਹੈ।
ਫਰੰਟ ਸਾਰੇ ਸੀਲਡ ਮਿਲਣਗੇ।
ਲੈ ਵੀ ਠੀਕ ਹੈ ਬਈ, ਮਿਲਦੇ ਹਾਂ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਈ। ਸਤਿ ਸ਼੍ਰੀ ਅਕਾਲ।